ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Mehakdi Saugaat ਦੇ ਵਿੱਚ। ਤੇ ਬਜ਼ੁਰਗ ਬੜੀ ਹੀ ਸੋਹਣੀ ਗੱਲ ਕਿਹਾ ਕਰਦੇ ਸੀ ਕਿ ਸ- ਮਿਹਨਤ ਇੰਨੀ ਚੁੱਪ ਚਪੀਤੇ ਕਰੋ ਕਿ ਸਫਲਤਾ ਰੌਲਾ ਪਾ ਦੇਵੇ। ਤੇ ਅੱਜ ਤੁਹਾਨੂੰ ਇਹੋ ਜਿਹੇ ਹੀ ਇੱਕ ਨੌਜਵਾਨ ਨਾਲ ਮਿਲਾਉਂਦੇ ਆ ਜਿਹਨੇ ਚੁੱਪ ਚਪੀਤੇ ਇੰਨੀ ਕੁ ਮਿਹਨਤ ਕਰੀ ਕਿ ਅੱਜ ਉਹਦੇ ਜਿਹੜੇ ਨਾਂ ਦੀ ਸਫਲਤਾ ਉਹ ਰੌਲਾ ਪਾ ਰਹੀ ਆ। ਤੇ ਇੱਕ Gymtrainer ਨਾਲ ਤੁਹਾਨੂੰ ਮਿਲਾਉਂਦੇ ਆ ਜਿਨ੍ਹਾਂ ਨੇ ਜ਼ੀਰੋ ਲੈਵਲ ਤੋਂ ਉੱਠ ਕੇ ਤੇ ਅੱਜ ਆਪਣੀ ਖੁਦ ਦੀ Gym ਖੋਲ੍ਹੀ ਹੈ ਤੇ ਖੁਦ ਦੀ ਬਿਲਡਿੰਗ ਖੜੀ ਕਰਕੇ ਨੌਜਵਾਨਾਂ ਨੂੰ ਸਿਹਤ ਪੱਖੋਂ ਜਾਗਰੂਕ ਕਰਦੇ ਆ। ਤੇ ਬਾਈ ਹੋਰਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ, ਆਓ ਲੈ ਕੇ ਚੱਲਦੇ ਆ ਤੁਹਾਨੂੰ ਬਾਈ ਕੋਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। Mehakdi Saugaat ਦੀ ਟੀਮ ਦਾ ਬਹੁਤ ਬਹੁਤ ਸਵਾਗਤ ਸਾਡੇ Health club.
ਧੰਨਵਾਦ ਜੀ। ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਨਾਂ, ਆਪਣੀ Gym ਦਾ ਨਾਮ, ਆਪਣੇ ਬਾਰੇ ਦੱਸੋ ਪਹਿਲਾਂ।
ਹਾਂਜੀ ਸਰ, ਮੇਰਾ ਨਾਮ ਜੀ ਸ਼ਰਨਦੀਪ ਸਹਿਗਲ ਹੈ ਤੇ ਆਪਣੀ Gym ਸਤਨਾਰਾਇਣ ਮੰਦਿਰ ਦੇ ਕੋਲ ਬਜਾਜ ਬਾਈ ਏਜੰਸੀ ਦੇ ਸਾਹਮਣੇ ਹੈ, ਹੈਲਥ ਕਲੱਬ ਦੇ ਨਾਂ ਤੋਂ, ਸਾਦੁਲ ਸ਼ਹਿਰ, ਜ਼ਿਲ੍ਹਾ ਸ੍ਰੀ ਗੰਗਾਨਗਰ।
ਸਾਦੁਲ ਸ਼ਹਿਰ 'ਚ।
ਤੇ ਆਪਾਂ ਲਗਭਗ ਚਾਰ ਸਾਲ ਤੋਂ ਇਹ Gym ਚਲਾਈ ਜਾਂਦੇ ਇੱਥੇ।
ਹੂੰ
ਇਸ ਤੋਂ ਪਹਿਲਾਂ ਤਿੰਨ ਸਾਲ ਆਪਣੇ ਰੈਂਟ ਤੇ ਸੀ Gym ਇਹ, ਤੇ ਹੁਣੇ ਆਪਾਂ ਆਪਦੀ ਨਵੀਂ Gym ਦਾ ਇਨੋਗ੍ਰੇਸ਼ਨ ਕੀਤਾ ਹੈ ਤੇ ਆਪਦੇ ਲੈਵਲ ਤੇ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੈ।
ਹੂੰ ਤੇ ਇਸ ਲਾਈਨ 'ਚ ਕਿੰਨੇ ਚਿਰ ਤੋਂ ਤੁਸੀਂ ਆਪ ਕੇ ਕਿੰਨੇ ਕੁ ਚਿਰ ਪਹਿਲਾਂ ਸ਼ੁਰੂਆਤ ਕਰੀ ਸੀ ਇਸ ਚੀਜ਼ ਦੀ?
ਦੇਖੋ ਜੀ, ਮੈਂ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਪੰਜ ਤਾਈਂ ਬੋਡੀ ਬਿਲਡਿੰਗ 'ਚ ਰਿਹਾ।
ਹੂੰ
ਉਸ ਤੋਂ ਬਾਅਦ ਫਿਰ ਮੈਂ ਆਪਦੀ ਜੋਬ ਕੀਤੀ I T sector 'ਚ ਚੌਦਾਂ ਸਾਲ, ਤੇ ਉਸ ਤੋਂ ਬਾਅਦ ਆਪਦੀ ਜੋਬ ਤੋਂ ਰਿਜ਼ਾਈਨ ਦੇ ਕੇ ਤੇ ਹੁਣ ਲਗਭਗ ਚਾਰ ਸਾਲ ਤੋਂ ਮੈਂ ਇਸ ਫੀਲਡ 'ਚ ਹਾਂ ਤੇ ਸਿਰਫ ਇਸੇ ਵਾਸਤੇ ਕੰਮ ਕਰੀ ਜਾਂਦਾ।
ਹੂੰ ਹੂੰ ਤਕਰੀਬਨ ਤੇਈ ਕੁ ਸਾਲਾਂ ਤੋਂ ਇਸੇ ਲਾਈਨ 'ਚ।
ਹਾਂਜੀ ਹਾਂਜੀ।
ਪਹਿਲਾਂ ਦੇ ਸਮੇਂ ਤੇ ਹੁਣ ਦੇ ਸਮੇਂ 'ਚ ਕੀ ਫਰਕ ਵੇਖਦੇ?
ਦੇਖੋ ਜੀ, ਸਾਡੇ ਟਾਈਮ ਨਾ ਤਾਂ ਇੰਨੀ ਫੈਸਿਲਿਟੀ ਸੀ Gym 'ਚ, ਨਾ ਕੋਈ ਨਾ ਇਨਵਾਇਰਮੈਂਟ ਸੀ, ਨਾ ਕੋਈ ਸਾਨੂੰ ਪ੍ਰੋਪਰ ਇੰਨੀ ਜ਼ਿਆਦਾ ਗਾਈਡੈਂਸ ਸੀ, ਕਿਉਂ ਛੋਟੀ ਮੰਡੀ ਸੀ ਤੇ ਇੰਨਾ ਸਾਨੂੰ ਗਾਈਡ ਕਰਨ ਵਾਲਾ ਵੀ ਨਹੀਂ ਸੀ।
ਹੂੰ ਹੂੰ ਹੂੰ
ਤੇ ਉਹ ਜਿਹੜੀ ਕਮੀ ਹੈ ਉਹ ਮੈਂ ਹੁਣ ਸੋਚਦਾ ਹਾਂ ਵੀ ਆਪਦੇ ਲੈਵਲ 'ਤੇ ਜਿੰਨਾ ਕੁ ਹੋ ਸਕੇ ਲੋਕਾਂ ਨੂੰ ਦੇ ਸਕਾਂ, ਇੱਕ ਵਧੀਆ ਮਾਹੌਲ ਮਿਲੇ।
ਹੂੰ
ਸਾਡੇ ਟਾਈਮ ਤਾਂ ਦੇਖੋ ਅਸੀਂ ਨੰਗੇ ਪੈਰ ਵੀ ਕਰ ਲੈਂਦੇ ਸੀਗੇ, ਕੋਈ ਇੰਨਾ ਪਾਣੀ ਦੀ ਨਹੀਂ, ਕੋਈ ਹੋਰ ਦੀ ਇੰਨੀ ਜ਼ਿਆਦਾ ਵਿਵਸਥਾ ਨਹੀਂ ਹੁੰਦੀ ਸੀ।
ਠੀਕ ਆ,
ਤੇ ਉਹ ਜਿਹੜੀ ਕਮੀ ਹੈ ਉਹ ਹੁਣ ਸੋਚਦੇ ਹਾਂ ਅਸੀਂ ਵੀ ਜਿੰਨਾ ਜਿਹੜੀ ਸਾਨੂੰ ਨਹੀਂ ਮਿਲਿਆ ਜਾਂ ਜਿਹੜੀ ਚੀਜ਼ਾਂ ਅੱਜ ਕੱਲ੍ਹ ਦੀ ਰਿਕੁਆਇਰਮੈਂਟ ਹੈ, ਤੇ ਉਸ ਲੈਵਲ 'ਤੇ ਫਿਰ ਅਸੀਂ ਲੱਗੇ ਵੀ ਜਿੰਨਾ ਹੋ ਸਕੇ ਇੰਨੀ ਫੈਸਿਲਿਟੀ ਦੇਈਏ ਤੇ ਜਿਹੜਾ ਸਾਡੇ ਕੋਲ ਆਵੇ ਉਹਨੂੰ ਵਧੀਆ ਗਾਈਡੈਂਸ ਮਿਲੇ ਤੇ ਇੱਕ ਮਾਹੌਲ, ਚੰਗਾ ਮਾਹੌਲ ਮਿਲੇ।
ਠੀਕ ਆ। ਇੱਕ ਚੀਜ਼ ਸਹਿਗਲ ਸਾਹਿਬ ਹੋਰ ਦੱਸੋ, ਆਪਾਂ ਵੇਖਦੇ ਹਾਂ ਕਾਫੀ ਚਿਰ ਜਿਹੜੇ ਨਵੇਂ ਮੁੰਡੇ ਆ, ਜਿਹੜੀ ਯੂਥ ਆ, ਉਹ ਆਪਾਂ ਕਈ ਵਾਰੀ ਵੇਖਦੇ ਹਾਂ ਦੋ ਚਾਰ ਦਿਨ ਸ਼ੌਂਕ ਸ਼ੌਂਕ 'ਚ Gym ਆਉਂਦੇ ਆ, ਪਰ ਦੋ ਚਾਰ ਦਿਨ ਬਾਅਦ ਹੀ ਉਹ ਕਿਨਾਰਾ ਕਰ ਜਾਂਦੇ ਆ ਤੇ ਘਰੇ ਬਹਿ ਜਾਂਦੇ ਆ, ਕਿਉਂਕਿ ਸੱਤਰ ਕੁ ਪਰਸੈਂਟ ਇਹੋ ਜਿਹੇ ਲੋਕ ਹੁੰਦੇ ਆ ਤੇ ਕੋਈ ਸੌ ਚੋਂ ਤੀਹ ਪਰਸੈਂਟ ਹੀ ਹੁੰਦੇ ਆ ਜਿਹੜੇ ਕੰਟੀਨਿਊ ਰੱਖਦੇ ਆ ਉਸ ਚੀਜ਼ ਨੂੰ, ਬਰਕਰਾਰ ਰੱਖਦੇ ਆ।
ਹਾਂਜੀ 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 ਹਾਂਜੀ।
ਉਹਦਾ ਕੀ ਕਾਰਨ ਮੰਨਦੇ ਆ?
ਕੰਟੀਨਿਊ ਤਾਂ ਦੇਖੋ ਸੌ ਚੋਂ ਦਸ ਮੁੰਡੇ ਆ ਜਿਹੜੇ ਰੈਗੂਲਰ ਰੱਖਣਗੇ।
ਹੂੰ।
ਪਹਿਲੀ ਗੱਲ ਤਾਂ ਇਹ ਇੱਕ ਤਾਂ ਸ਼ੌਂਕ ਨਾਲ ਕਰਨਾ ਤੇ ਕਿਸੇ ਨੂੰ ਦੇਖ ਕੇ ਕਰਨਾ।
ਹੂੰ।
ਜਿਹਨੂੰ ਸ਼ੌਂਕ ਹੈ ਉਹ ਲੌਂਗ ਟਾਈਮ ਕਰੂਗਾ।
ਠੀਕ ਹੈ। ਹੂੰ।
ਉਹ ਤੋਂ ਬਾਅਦ ਪ੍ਰੋਪਰ ਗਾਈਡੈਂਸ ਨਹੀਂ ਮਿਲਦੀ ਜਦੋਂ,
ਹੂੰ।
ਫਿਰ ਤਾਂ ਛੱਡ ਦਿੰਦੇ ਆ ਵੀ ਗਾਈਡੈਂਸ ਹੈ ਨਹੀਂ। ਇੱਥੇ ਦੇਖੋ, ਇੱਕ ਤਰ੍ਹਾਂ ਆਪਾਂ ਕਹਿ ਦਿੰਦੇ ਵੀ ਲੋਹੇ ਨਾਲ ਮੱਥਾ ਮਾਰਨਾ, ਲੋਹੇ ਨਾਲ ਤੁਸੀਂ ਘੋਲ ਕਰੋਗੇ, ਇਹਨੇ ਨੁਕਸਾਨ ਹੀ ਕਰਨਾ ਜਿੰਨਾ ਚਿਰ ਪ੍ਰੋਪਰ ਗਾਈਡੈਂਸ ਨਹੀਂ।
ਹੂੰ।
ਤੇ ਕਿਸੇ ਨੂੰ ਇੰਜਰੀ ਹੋ ਗਈ ਤਾਂ ਉਹ ਫਿਰ ਉਹ ਲੈਵਲ ਤੇ ਛੱਡ ਦਿੰਦਾ।
ਹੂੰ।
ਤਾਂ ਮੇਰਾ ਮਤਲਬ ਹੈ ਵੀ ਜਿਹੜਾ ਆਵੇ, ਜਿੱਥੇ ਵੀ ਕਰੇ, ਮੇਰੇ ਕੋਲ ਨਹੀਂ, ਜਿੱਥੇ ਵੀ ਕਰੇ, ਉਹ ਵਧੀਆ ਗਾਈਡੈਂਸ ਅੰਡਰ ਗਾਈਡੈਂਸ ਕਰੇ ਤਾਂ ਕਿ ਉਹਨੂੰ ਆਏ ਤਾਂ ਉਹਨੂੰ ਫਾਇਦਾ ਵੀ ਮਿਲੇ।
ਇੱਕ ਚੀਜ਼ ਹੋਰ ਦੱਸੋ, ਜਿਹੜਾ ਅੱਜ ਦਾ ਸਮਾਂ ਚੱਲ ਰਿਹਾ, ਲੋਕ ਸਿਹਤ ਪੱਖੋਂ ਇੰਨੇ ਕਮਜ਼ੋਰ ਕਿਉਂ ਹੋ ਗਏ?
ਹਾਂਜੀ, ਦੇਖੋ, ਫਿਜ਼ੀਕਲ ਐਕਟੀਵਿਟੀ ਬਿਲਕੁਲ ਖਤਮ ਹੈ।
ਹੂੰ।
ਮੋਬਾਈਲ ਗੇਮ ਕਰਕੇ ਖਾਣ ਪਾਣ ਇਸ ਤਰ੍ਹਾਂ ਦਾ ਹੋ ਗਿਆ, ਤੇ ਉਹ ਆਹੀ ਉਮੀਦ ਹੈ ਵੀ ਜੇ Gym ਚ ਆਵੇ ਜਿਹੜਾ ਕਿਤੇ ਵੀ ਕਰੇ, ਉਸ ਆਈ ਜਾਂਦਾ ਤਾਂ ਉਹ ਉਸ ਹਿਸਾਬ ਨਾਲ ਦੇਖੋ ਐਕਸਰਸਾਈਜ਼, ਡਾਈਟ ਵਧੀਆ ਲਵੇ, ਉਹ ਚੰਗੀ ਚੀਜ਼ ਖਾਵੇ, ਫਾਸਟ ਫੂਡ ਤੋਂ ਦੂਰ ਰਵੇ, ਤੇ ਦੇਖੋ ਆਪੇ ਬੋਡੀ 'ਚ ਐਨਰਜੀ ਆਊਗੀ, ਬੋਡੀ 'ਚ ਐਨਰਜੀ ਆਈ ਤਾਂ ਇੱਕ ਸਟੈਮਿਨਾ ਬਣੂਗਾ ਤੇ ਬਿਮਾਰੀਆਂ ਤੋਂ ਬਚਿਆ ਰਹੂਗਾ।
ਹੂੰ। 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 ਠੀਕ ਆ। ਜਦੋਂ ਚਾਰ ਸਾਲ ਪਹਿਲਾਂ ਤੁਸੀਂ ਸ਼ੁਰੂਆਤ ਕਰੀ ਸੀ ਇਸ ਲਾਈਨ ਦੇ ਵਿੱਚ ਐਜ਼ ਏ ਕੋਚ, ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਦੇਖੋ, ਸ਼ਾਇਦ ਤੁਹਾਨੂੰ ਇਹ ਗੱਲ ਗੱਲ ਮਜ਼ਾਕ ਲੱਗੇ, ਕਿਉਂ ਛੋਟੀ ਮੰਡੀ ਸੀ, ਜਾਂ ਵੱਡੇ ਸ਼ਹਿਰਾਂ ਨੂੰ ਜਿਹੜੇ ਦੇਖਣਗੇ ਉਹਨਾਂ ਨੂੰ ਮਜ਼ਾਕ ਲੱਗੂਗਾ।
ਹੂੰ। ਹੂੰ।
ਇਹ ਪਤਾ ਨਹੀਂ Gym ਦਾ ਕੀ ਇੱਥੇ ਇਮੇਜ ਬਣੀ ਵੀ ਸੀ। ਜਦੋਂ ਮੈਂ ਰੈਂਟ ਵਾਸਤੇ ਚਾਹੀਦਾ ਸੀ ਮੈਂ ਜਗ੍ਹਾ, ਤਾਂ ਲੋਕ ਇਹ ਜਵਾਬ ਦੇ ਦਿੰਦੇ ਸੀ, ਨਹੀਂ ਜੀ ਅਸੀਂ Gym ਵਾਲਿਆਂ ਨੂੰ ਨਹੀਂ ਦਿੰਦੇ।
ਹੂੰ। ਹੂੰ।
ਉਹ ਰੀਜ਼ਨ ਮੈਨੂੰ ਵੀ ਨਹੀਂ ਸਮਝ ਆਇਆ ਵੀ ਕੀ ਦਿੱਕਤ ਸੀ।
ਹੂੰ।
ਨਹੀਂ ਜੀ ਅਸੀਂ ਘੱਟ ਤੋਂ ਘੱਟ ਆਹ ਤੁਸੀਂ ਮੰਨੋ ਦਸ ਜਗ੍ਹਾ ਤੇ, ਪੰਦਰਾਂ ਜਗ੍ਹਾ ਤੇ, ਨਹੀਂ ਜੀ ਰੈਂਟ ਵਾਸਤੇ ਜਗ੍ਹਾ ਤਾਂ ਹੈ ਲੇਕਿਨ Gym ਵਾਲੇ ਨਹੀਂ ਦਿੰਦੇ।
ਹੂੰ।
ਬੜਾ ਔਖਾ ਕਨਵਿੰਸ ਕਰਨਾ ਪਿਆ ਇੱਕ ਜਣੇ ਨੂੰ, ਪਰ ਐਵੇਂ ਵੀ ਧੀਰੇ ਧੀਰੇ ਮਿਹਨਤ ਕੀਤੀ।
ਹੂੰ।
ਮੈਨੂੰ ਅਸੀਂ ਆਪਦੇ ਤਰਫੋਂ ਕੋਸ਼ਿਸ਼ ਕੀਤੀ ਵੀ ਡਿਸਿਪਲਿਨ 'ਚ ਮੁੰਡੇ ਰਹਿਣ। ਅੱਗੋਂ ਮੈਨੂੰ ਮੁੰਡੇ ਬਹੁਤ ਚੰਗੇ ਮਿਲੇ, ਤਾਂ ਲੋਕਾਂ ਨੂੰ ਧੀਰੇ ਧੀਰੇ ਯਕੀਨ ਹੋਣ ਲੱਗ ਗਿਆ ਵੀ ਇਹ ਵੀ ਇੱਕ ਚੰਗੀ ਚੀਜ਼ ਹੈ, ਤੇ ਚੰਗੇ ਘਰਾਂ ਦੇ ਮੁੰਡੇ ਮੇਰੇ ਕੋਲ ਆਈ ਜਾਂਦੇ ਆ ਤੇ ਆ ਵਧੀਆ ਗਾਈਡੈਂਸ ਵਰਕ ਕਰੀ ਜਾਂਦੇ।
ਹੂੰ। ਠੀਕ ਹੈ। ਇੱਕ ਚੀਜ਼ ਹੋਰ ਦੱਸੋ, ਜਿਹੜੇ ਲੋਕ Gym ਨੂੰ ਲੈ ਕੇ ਨੈਗੇਟਿਵਿਟੀ ਫੈਲਾਉਂਦੇ ਆ, ਕਾਫੀ ਸਾਰੇ ਤੁਹਾਨੂੰ ਵੀ ਲੋਕ ਆ ਕੇ ਦੱਸਦੇ ਹੋਣਗੇ ਵੀ ਆ ਇਹਦੇ ਸਾਈਡ ਇਫੈਕਟ ਆ, ਇਹ ਨੁਕਸਾਨ ਆ Gym ਨੂੰ ਲੈ ਕੇ, ਅੱਡੋ ਅੱਡੀ ਲੋਕਾਂ ਦੀਆਂ ਅੱਡੋ ਅੱਡੀ ਧਾਰਨਾਵਾਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਜਿਹੜੇ ਲੋਕ ਜੁੜਨਾ ਚਾਹੁੰਦੇ ਆ Gym ਨਾਲ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ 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 ਹਾਂਜੀ। ਨੈਗੇਟਿਵ ਪੁਆਇੰਟ ਤਾਂ ਦੇਖੋ ਉਹੀ ਦਿੰਦਾ ਜਿਹਨੇ ਕਦੇ Gym ਕੀਤੀ ਨਹੀਂ ਜਾਂ Gym ਦਾ ਮੂੰਹ ਨਹੀਂ ਦੇਖਿਆ।
ਹੂੰ।
ਬੇਸਿਕ ਦੇ ਜਿਵੇਂ ਆਪਾਂ ਇੱਕ ਨੋਰਮਲ ਇੱਕ ਆਹ ਗੱਲਾਂ ਚੱਲਦੀਆਂ ਵੀ Gym ਕਰੇ ਨਾਲ ਹੱਡੀਆਂ ਕਮਜ਼ੋਰ ਹੋ ਗਈਆਂ ਜਾਂ ਸਕਿਨ ਲਟਕ ਜਾਂਦੀ ਹੈ ਜਾਂ ਬੰਦੇ ਦੀ ਮੈਰਿਡ ਲਾਈਫ, ਸੈਕਸ ਲਾਈਫ ਖਤਮ ਹੋ ਜਾਂਦੀ ਹੈ।
ਹੂੰ। ਹੂੰ। ਹੂੰ।
ਇਹ ਸਭ ਝੂਠ ਹੈ।
ਹੂੰ।
ਇਸ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਸਾਈਡ ਇਫੈਕਟ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ। ਵਧੀਆ ਐਕਸਰਸਾਈਜ਼ ਕਰੋ, ਚੰਗੀ ਡਾਈਟ ਲਓ, ਇਹ ਤੁਹਾਨੂੰ ਵਧੀਆ ਰਿਜ਼ਲਟ ਹੀ ਦੇਊਗਾ, ਬਿਮਾਰੀਆਂ ਤੋਂ ਬਚੇ ਰਹੋਗੇ।
ਹੂੰ। ਠੀਕ ਹੈ। ਹੂੰ। ਇੱਕ ਚੀਜ਼ ਹੋਰ ਸਹਿਗਲ ਸਾਹਿਬ ਦੱਸੋ, ਜਿਵੇਂ ਇੱਕ ਸਮਾਂ ਉਹ ਸੀ ਜਦੋਂ ਤੁਸੀਂ ਅੰਬੇਡਕਰ ਚੌਕ ਕੋਲੇ ਆਪ ਜਾ ਕੇ ਜਿੰਮ ਲਾਉਂਦੇ ਸੀ ਤੇ ਅੱਜ ਆਪਣੀ ਬਿਲਡਿੰਗ ਖੜੀ ਕਰੀ ਹੈ ਤੇ ਇਸ ਇਲਾਕੇ ਦੀ ਸਭ ਤੋਂ ਵੱਡੀ ਤੇ ਸਭ ਤੋਂ ਚੰਗੀ ਜਿੰਮ ਤੁਸੀਂ ਸ਼ੁਰੂਆਤ ਕਰੀ ਹੈ।
ਹਾਂਜੀ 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 ਹਾਂਜੀ
ਸ਼ਹਿਰ ਨੂੰ ਇੱਕ ਬਹੁਤ ਸੋਹਣਾ ਉਪਰਾਲਾ ਵੀ ਕਰਦੇ ਹੋ ਤੁਸੀਂ, ਲੋਕਾਂ ਨੂੰ ਸਿਹਤ ਪੱਖੋਂ ਜਾਗਰੂਕ ਕਰਨਾ, ਕਿਵੇਂ ਜਿਹਾ ਲੱਗਦਾ?
ਹਾਂਜੀ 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 ਹਾਂਜੀ। ਦੇਖੋ ਜੀ, ਖੁਸ਼ੀ ਤਾਂ ਬਹੁਤ ਹੁੰਦੀ ਹੈ।
ਹੂੰ।
ਇੱਕ ਆਪਦਾ ਡ੍ਰੀਮ ਸੀ ਵੀ ਇਸ ਲੈਵਲ ਤੇ ਇਸ ਫੀਲਡ 'ਚ ਕੁਛ ਕਰੀਏ, ਕਿਉਂਕਿ ਪਹਿਲਾਂ ਤਾਂ ਦੇਖੋ ਤੁਹਾਨੂੰ ਦੱਸਿਆ ਵੀ ਪਹਿਲਾਂ ਕੋਈ ਫੈਸਿਲਿਟੀ ਨਹੀਂ, ਕੋਈ ਗਾਈਡੈਂਸ ਨਹੀਂ, ਤਾਂ ਮੈਨੂੰ ਬਹੁਤ ਸਾਥ ਮਿਲਿਆ ਮੰਡੀ ਦਾ।
ਹੂੰ। ਹੂੰ। ਠੀਕ ਹੈ।
ਹਾਲਾਂਕਿ ਸ਼ੁਰੂ ਦਿੱਕਤ ਆਈ ਤੇ ਪਰ ਹੁਣ ਬਹੁਤ ਵਧੀਆ ਮੈਨੂੰ ਲੱਗਦਾ, ਚੰਗਾ ਲੱਗਦਾ, ਆਪਦੀ ਜਗ੍ਹਾ ਬਣ ਗਈ, ਹੋਰ ਜ਼ਿਆਦਾ ਟਾਈਮ ਦੇ ਸਕਾਂਗੇ ਤੇ ਜਿੰਨਾ ਹੋ ਸਕੇ ਆਪ ਸੁਸਾਇਟੀ ਸੇਵਾ ਕਰਾਂਗੇ।
ਹੂੰ। ਠੀਕ ਹੈ। ਠੀਕ ਹੈ। ਤੇ ਸ਼ਹਿਰ ਤੋਂ ਇਲਾਵਾ ਪਿੰਡਾਂ ਚੋਂ ਕਿਹੜੇ ਕਿਹੜੇ ਇਲਾਕੇ ਤੋਂ ਮੁੰਡੇ ਆ ਰਹੇ ਆ ਤੁਹਾਡੇ ਕੋਲ?
ਦੇਖੋ ਜੀ, ਮੇਰੇ ਕੋਲ ਇਸ ਟਾਈਮ ਅਠਾਰਾਂ ਤੋਂ ਵੀਹ ਕਿਲੋਮੀਟਰ ਦੇ ਲੜਕੇ ਆਈ ਜਾਂਦੇ, ਧੋਲੀਪਾਲ ਦੇ, ਸਿੰਘਪੁਰਾ ਦੇ, ਰਾਜਪੁਰੇ ਦੇ, ਦੋਦੇ ਵਾਲੇ ਦੇ, ਹਾਥੀਆਂ ਵਾਲੀ ਦੇ, ਕੁੱਦਰ ਵਾਲੀ ਦੇ ਤੇ ਹੋਰ ਵੀ ਨੇੜੇ ਤੇੜੇ ਪਿੰਡਾਂ ਦੇ ਢਾਣੀਆਂ ਦੇ ਮੁੰਡੇ ਕਾਫੀ ਆਈ ਜਾਂਦੇ।
ਹੂੰ। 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 ਲੇਡੀਜ਼ ਵੀ ਆ ਰਹੇ ਆ?
ਲੇਡੀਜ਼ ਵੀ ਆਈ ਜਾਂਦੇ ਆ ਜੀ, ਲੇਡੀਜ਼ ਅਮਰਗੜ੍ਹ ਤੋਂ ਆਈ ਜਾਂਦੀ ਹੈ, ਲੋਕਲ ਦੇ ਵੀ ਕਈ ਹੈ।
ਹੂੰ। ਠੀਕ ਹੈ। ਠੀਕ ਹੈ।
ਤੇ ਬਹੁਤ ਚੰਗਾ ਲੱਗਦਾ ਜੀ, ਲੋਕੀ ਹੈਲਥ ਬੰਨੀ ਜਾਈ ਜਾਂਦੇ।
ਜਾਈ ਜਾਂਦੇ ਆ। ਤੇ ਨਵੀਂ ਬਿਲਡਿੰਗ ਦਾ ਸ਼ੁਰੂਆਤ ਕਰੀ ਹੈ ਤੁਸੀਂ ਆ ਨਵੇਂ ਸਾਲ ਤੇ, ਤਾਂ ਥੋੜਾ ਜਿਹਾ ਆਪਾਂ ਦਰਸ਼ਕਾਂ ਨੂੰ ਵੀ ਦਿਖਾ ਦਈਏ ਕੋਈ ਜਿਹੜੀ ਤੁਸੀਂ ਨਵੀਂ ਮਸ਼ੀਨਰੀ ਆ ਜਾਂ ਹੋਰ ਆ, ਉਹ ਥੋੜਾ ਜਿਹਾ ਆਪਾਂ ਹੋਰ ਦਿਖਾ ਦਈਏ।
ਹਾਂਜੀ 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 ਜ਼ਰੂਰ ਜੀ।
ਹਾਂ।
ਸਪਿਨ ਬਾਈਕ ਹੈ, ਜਿਹਦੀ ਮੰਨੋ ਥੋੜੀ ਏਜ ਜ਼ਿਆਦਾ ਹੈ, ਉਸ ਵਾਸਤੇ ਬਹੁਤ ਵਧੀਆ ਚੀਜ਼ ਹੈ।
ਹੂੰ। ਹੂੰ। ਠੀਕ ਹੈ।
ਠੀਕ ਹੈ ਜੀ।
ਹੂੰ। ਇਹ ਨੋਰਮਲ ਆ।
ਇਹਨੂੰ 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 ਮੈਗਨੈਟਿਕ ਬਾਈਕ ਆਖਦੇ ਜੀ। ਇਹਦੇ ਹੱਥਾਂ ਦੇ ਪੈਰਾਂ ਦੋਨਾਂ ਦਾ ਵਰਕਆਊਟ ਹੁੰਦਾ ਹੈ।
ਹੂੰ। ਇਹ ਤੇ ਹਾਂ, ਠੀਕ ਆ।
ਹਾਂਜੀ, ਨਾਲ ਹੱਥ ਚੱਲਦੇ ਆ, ਨਾਲ ਪੈਰਾਂ ਦਾ ਵਰਕਆਊਟ ਹੈ।
ਹੂੰ। ਉਹ ਕੱਲਾ ਪੈਰਾਂ ਜੋਗਾ।
ਉਹ ਇਕੱਲਾ ਪੈਰਾਂ ਵਰਕਆਊਟ ਹੈ। ਠੀਕ ਹੈ ਜੀ।
ਠੀਕ ਹੈ।
ਇਸ ਤੋਂ ਬਾਅਦ ਇੱਕ ਕ੍ਰੋਸ ਟ੍ਰੇਨਰ ਹੈ।
ਇਹ ਹੁਣ ਲਿਆਂਦੀ ਹੈ ਨਵੀਂ?
ਹਾਂਜੀ, ਇਹ ਨਵੀਂ ਹੈ।
ਹੂੰ।
ਇਹ ਤੋਂ ਬਾਅਦ ਇੱਕ ਆਹ ਦੋਨੋਂ ਕ੍ਰੋਸ ਟ੍ਰੇਨਰ ਆਖਦੇ ਆ, ਇਹਦਾ ਥੋੜਾ ਐਡਵਾਂਸ ਹੈ ਜੀ, ਤੇ ਦੋਨੋਂ ਦੋਨਾਂ ਦਾ ਵਰਕ ਇੱਕੋ ਹੀ ਹੈ।
ਠੀਕ ਹੈ। ਹੂੰ।
ਠੀਕ ਹੈ ਜੀ,
ਠੀਕ ਆ, ਫਾਇਦੇ ਸੇਮ ਹੀ ਆ।
ਫਾਇਦੇ ਸੇਮ ਹੈ ਜੀ।
ਠੀਕ ਆ।
ਉਸ ਤੋਂ ਬਾਅਦ ਇਹ ਟ੍ਰੈਡਮਿਲ ਹੈ ਜੀ, ਇੱਕ ਆਪਾਂ ਆਹ ਨਵਾਂ ਲਿਆਂਦਾ।
ਹੂੰ। ਠੀਕ ਆ।
ਠੀਕ ਹੈ ਜੀ।
ਹੂੰ।
ਇਹ ਨਹੀਂ ਰਨਿੰਗ ਵਾਸਤੇ, ਸਟੈਮਿਨਾ ਵਾਸਤੇ ਬਹੁਤ ਵਧੀਆ ਹੈ।
ਠੀਕ ਆ, ਇਹ ਦੋਨੇ ਸੇਮ ਹੀ ਆ।
ਹਾਂਜੀ, ਇਹ ਦੋਨੋਂ ਸੇਮ ਹੈ ਜੀ।
ਠੀਕ ਆ। ਤੇ ਸਹਿਗਲ ਸਾਹਿਬ, ਜਾਂਦੇ ਜਾਂਦੇ ਯੂਥ ਲਈ ਮੈਸੇਜ ਤੇ ਜਿਹੜੇ ਲੋਕ ਨਸ਼ਿਆਂ 'ਚ ਪੈ ਚੁੱਕੇ ਆ ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਨਸ਼ੇ ਨੂੰ ਲੈ ਕੇ, ਤੇ ਯੂਥ ਨੂੰ ਹੈਲਥ ਨਾਲ ਜੋੜਨ ਵਾਸਤੇ ਕੋਈ ਇੱਕ ਹੈਲਥ ਕੋਚ ਲਈ ਕੋਚ ਦਾ ਇੱਕ ਮੈਸੇਜ ਵਧੀਆ ਆ?
ਹਾਂਜੀ, ਦੇਖੋ ਜੀ, ਆਪਦੇ ਆਪ ਨੂੰ ਫਿਜ਼ੀਕਲ ਐਕਟੀਵਿਟੀ ਐਕਟੀਵਿਟੀ 'ਚ ਇਨਵੋਲਵ ਕਰੋ, ਕਿਸੇ ਤਰ੍ਹਾਂ ਦਾ ਵਰਕਆਊਟ ਕਰੋ।
ਹੂੰ।
ਜ਼ਰੂਰੀ ਨਹੀਂ ਤੁਸੀਂ ਜਿੰਮ ਜਾਓ, ਤੁਸੀਂ ਰਨਿੰਗ ਕਰੋ, ਕਿਸੇ ਗੇਮ 'ਚ ਜਾਓ। ਉਸ ਦੇਖੋ ਗੇਮ ਦੇ ਭਰੋਸੇ ਤੁਸੀਂ ਕਿਸੇ ਤਰ੍ਹਾਂ ਦੀ ਐਕਟੀਵਿਟੀ ਕਰਦੇ ਹੋ, ਨਸ਼ਿਆਂ ਤੋਂ ਦੂਰ ਰਹੋ ਤੇ ਤੁਸੀਂ ਆਟੋਮੈਟਿਕ ਨਸ਼ਿਆਂ ਤੋਂ ਦੂਰ ਰਹੋਗੇ।
ਠੀਕ ਹੈ। ਹੂੰ।
ਚੰਗਾ ਖਾਓ, ਚੰਗਾ ਵਰਕਆਊਟ ਕਰੋ, ਆਪਦੀ ਬੋਡੀ ਨੂੰ ਜਿੰਨਾ ਤੁਸੀਂ ਔਖਾ ਕਰੋਗੇ ਇਹ ਤੁਹਾਨੂੰ ਓਨਾ ਹੀ ਸੁਖੀ ਰੱਖੂਗਾ।
ਹੂੰ।
ਦੇਖੋ, ਛੋਟੀ ਜਿਹੀ ਗੱਲ ਹੈ ਇੱਕ ਵੀ ਜਿਹੜੇ ਵੀ ਫੈਮਿਲੀ ਵਾਲੇ ਪੇਰੈਂਟਸ ਹੈ, ਇਹ ਇੱਕ ਨੈਗੇਟਿਵ ਪੁਆਇੰਟ ਹੈ ਵੀ ਤੁਸੀਂ ਜਿਮ ਨੂੰ ਮਾੜਾ ਨਾ ਸਮਝੋ।
ਮੇਰਾ ਇਹ ਕਹਿਣਾ ਵੀ Gym ਮਾੜੀ ਚੀਜ਼ ਨਹੀਂ ਤੇ Gym ਕਰਨ ਵਾਲੇ ਮੁੰਡੇ ਮਾੜੇ ਨਹੀਂ। ਇਹ ਬਹੁਤ ਵੱਡੀ ਇੱਕ ਸਾਡੇ ਟਾਈਮ ਇਹ ਮਤਲਬ ਇੱਕ ਗਲਤ ਗੱਲ ਦਿਮਾਗ ਸੀ ਲੋਕਾਂ ਦੇ ਵੀ Gym ਹੈ ਜਿਹੜੀ ਇਹ ਅਵਾਰਾ ਮੁੰਡਿਆਂ ਦਾ ਕੰਮ ਹੈ।
ਹੂੰ ਹੂੰ
ਇਹ ਕਾਫੀ ਲੋਕਾਂ 'ਚ ਹੁਣ ਤਾਈਂ ਵੀ ਹੈ ਵੀ Gym ਨਹੀਂ ਭੇਜਣਾ ਹੈ। ਤਾਂ ਇਸ ਚੀਜ਼ ਨੂੰ ਤੁਸੀਂ ਸੋਚੋ ਵੀ Gym ਨਾ Gym ਮਾੜੀ ਹੈ, ਨਾ Gym ਕਰਨ ਵਾਲੇ ਮੁੰਡੇ ਮਾੜੇ ਹੈ, ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਐਕਟੀਵਿਟੀ 'ਚ ਲਾਓ, ਸਾਡੇ ਕੋਲ ਭੇਜੋ, ਸਾਡੇ ਕੋਲ ਤੁਸੀਂ ਭੇਜੋ, ਤੁਸੀਂ ਆਹ ਸਮਝੋ ਤੁਹਾਡੇ ਜਵਾਕ ਸਾਡੇ ਚੰਗੇ ਹੱਥਾਂ 'ਚ ਹੈ।
ਤੇ ਸਹਿਗਲ ਸਾਹਿਬ, ਆਪਾਂ ਤੁਹਾਡਾ ਨੰਬਰ ਡਿਸਪਲੇ 'ਚ ਵੀ ਦੇ ਦਿਆਂਗੇ, ਇੱਕ ਵਾਰੀ ਬੋਲ ਕੇ ਹੋਰ ਦੱਸ।
ਹਾਂਜੀ, ਛਿਆਨਵੇਂ ਸੱਤ ਸੌ ਚੌਵੀ ਚੁਤਾਲੀ ਚਾਰ ਸੌ ਵੀਹ, nine six seven two double four double four two zero. Address ਜੀ ਹੈਲਥ ਕਲੱਬ ਦੇ ਨਾਂ ਤੋਂ ਹੈ ਆਪਣਾ Gym, ਸਤਿਨਾਰਾਇਣ ਮੰਦਿਰ ਦੇ ਕੋਲ, ਬਜਾਜ ਏਜੰਸੀ ਦੇ ਬਿਲਕੁਲ ਸਾਹਮਣੇ, ਫਸਟ ਫਲੋਰ ਤੇ, ਸਾਦੁਲ ਸ਼ਹਿਰ, ਜ਼ਿਲ੍ਹਾ ਸ਼੍ਰੀ ਗੰਗਾਨਗਰ।
ਹੂੰ ਠੀਕ ਹੈ। ਤੇ ਦੋਸਤੋ, ਇਹ ਸੀ ਬਾਈ ਸ਼ਰਨਜੀਤ ਸਹਿਗਲ ਸਾਡੇ ਨਾਲ, ਤੇ ਸਾਦੁਲ ਸ਼ਹਿਰ ਦੇ ਵਿੱਚ ਬਹੁਤ ਸੋਹਣਾ ਉਪਰਾਲਾ ਇਹਨਾਂ ਨੇ ਕੀਤਾ। ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖੇ।